ਕਰਦੀਆਂ ਮਿਹਨਤ ਤੇ ਘਰਾਂ ਨੂੰ ਵਸਾਉਂਦੀਆਂ, ਇਹਨਾਂ ਦਾ ਵੀ ਹੋਵੇ ਭਲਾ, ਭਲਾ ਦੂਜਿਆਂ ਦਾ ਚਾਹੁੰਦੀਆਂ। ਕੁੜੀਆਂ ਮਤਲਬ ਭਲਾ ਹੀ ਮੰਗਦੀਆਂ ਸਾਰਿਆਂ ਦੀਆਂ, ਸਾਰਿਆਂ ਦਾ। ਇਹਨਾਂ ਦਾ ਵੀ ਹੋਵੇ ਭਲਾ, ਭਲਾ ਦੂਜਿਆਂ ਦਾ ਚਾਹੁੰਦੀਆਂ। ਭੁੱਲਦੀਆਂ ਨਾ ਪੇਕੇ ਕਦੇ ਜਿੰਨਾ ਚਿਰ ਜਿਉਂਦੀਆਂ।
ਠੀਕ ਹੈ।
ਭੁੱਲਦੀਆਂ ਨਾ ਪੇਕੇ ਕਦੇ ਜਿੰਨਾ ਚਿਰ ਜਿਉਂਦੀਆਂ। ਸਾਰਿਆਂ ਨੂੰ ਮਤਲਬ ਚੰਗੇ ਰਿਸ਼ਤੇਦਾਰ ਮਿਲ ਜਾਣ ਤੇ ਇਹੀ ਦੁਆ, ਮਿਲ ਜਾਣ ਸਾਰਿਆਂ ਨੂੰ ਚੰਗੇ ਰਿਸ਼ਤੇਦਾਰ ਜੀ। ਖੁਸ਼ੀਆਂ ਦੀ ਮਹਿਕ ਹੋਵੇ, ਬਣਿਆ ਰਹੇ ਪਿਆਰ ਜੀ। ਮਾਪਿਆਂ ਦਾ ਜੱਗ ਉੱਤੇ ਰਹੇ ਸਤਿਕਾਰ ਜੀ। ਮਾਪਿਆਂ ਦਾ ਜੱਗ ਉੱਤੇ ਰਹੇ ਸਤਿਕਾਰ ਜੀ। ਕਿਸੇ ਨੂੰ ਨਾ ਧੀਆਂ ਕਦੇ ਲੱਗਣ ਨਾ ਭਾਰ ਜੀ। ਧੀਆਂ ਵਾਲੇ ਮਾਪੇ ਰਹਿਣ ਸਦਾ ਸੁਖੀ ਵਸਦੇ। ਧੀਆਂ ਵਾਲੇ ਮਾਪੇ ਰਹਿਣ ਸਦਾ ਸੁਖੀ ਵਸਦੇ। ਧੀਆਂ ਤੇ ਜਵਾਈਆਂ ਨਾਲ ਰਹਿਣ ਸਦਾ ਜੱਚਦੇ।
ਧੀਆਂ ਤੇ ਜਵਾਈਆਂ ਨਾਲ ਰਹਿਣ ਸਦਾ ਜੱਚਦੇ।
ਧੀਆਂ ਤੇ ਜਵਾਈਆਂ ਨਾਲ ਰਹਿਣ ਸਦਾ ਜੱਚਦੇ। ਕਰਦੀਆਂ ਫਿਕਰ ਗੱਲਾਂ ਕਰਦੀਆਂ ਸਿਆਣੀਆਂ। ਕਰਦੀਆਂ ਫਿਕਰ ਗੱਲਾਂ ਕਰਦੀਆਂ ਸਿਆਣੀਆਂ। ਸਦਾ ਖੁਸ਼ ਰਹਿਣ ਇਹ ਧੀਆਂ ਧਿਆਣੀਆਂ। ਹਰਜੀਤ ਇਹ ਜੱਗ ਉੱਤੇ ਰੀਤਾਂ ਨੇ ਪੁਰਾਣੀਆਂ, ਕਿੰਨਾ ਇਹ ਪਾਲੀਆਂ ਤੇ ਕਿੰਨਾ ਨੇ ਲੈ ਜਾਣੀਆਂ। ਕਿੰਨਾ ਇਹ ਪਾਲੀਆਂ ਤੇ ਕਿੰਨਾ ਨੇ ਲੈ ਜਾਣੀਆਂ।
ਠੀਕ।